ਅਦਰਕ ਤੇ ਇਹ ਮਿਰਚਾਂ ਤੇ ਇਹ ਲਸਣ, ਇਹਨੂੰ ਆਪਾਂ ਥੋੜਾ ਗ੍ਰਾਈਂਡ ਕਰ ਲੈਂਦੇ ਹਾਂ। ਦੇਖੋ, ਇਹ ਹੋ ਗਏ ਤੇ ਹੁਣ ਆਪਾਂ ਪਾ ਲਾਂਗੇ ਇਹਦੇ ਵਿੱਚ ਟਮਾਟਰ।
ਰੱਖ ਲੂੰ।
ਟਮਾਟਰ ਤੇ ਇਹਨਾਂ ਨੂੰ ਇੱਕ ਗੇੜਾ ਦਵਾ ਲਾਂਗੇ। ਬਸ ਲੈ, ਹੁਣ ਇਹਦੇ ਵਿੱਚ ਆਪਾਂ ਪਾ ਲਈਏ ਪਿਆਜ਼ ਪਾ ਲਾਂਗੇ।
ਹਮ ਹਮ ਪਿਆਜ਼।
ਇਹ ਪਿਆਜ਼ ਪਾ ਕੇ ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ।
ਕਰੀ ਸਾਰੇ।
ਚਲ ਆ ਪਾ ਕੇ ਥੋੜੀ ਇਹ ਇਹ ਫੇਰ ਪਾ ਲਾਂਗੇ।
ਆਹ
ਇਹ ਆਪਾਂ ਕੜਾਹੀ ਰੱਖ ਲਾਂਗੇ ਤੇ ਇਹਦੇ ਵਿੱਚ ਲੋੜ ਅਨੁਸਾਰ ਪਾ ਲਾਂਗੇ ਤੇਲ।
Kossis ਲੈਣੀ ਆ? Kossis Kossis ਲੈਣੀ ਆ? ਠੀਕ ਹੈ ਜੀ।
ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰੇ ਦਾ। ਜੀਰੇ ਦਾ ਪਾ ਕੇ ਇੱਕ ਚਮਚਾ ਪਾਵਾਂਗੇ ਹਲਦੀ ਦਾ।
ਹਮ ਹਾਥੀ ਆ ਕਿਹਦੀ ਦਾਲ?
ਇਹਨੂੰ ਬਸ ਦੋ ਕੁ ਗੇੜੇ ਦੇ ਕੇ ਤੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਜਿਹੜਾ ਆਪਾਂ ਗ੍ਰਾਈਂਡ ਕੀਤਾ ਮਸਾਲਾ।
ਮੈਨੂੰ ਦੇ ਮਿੰਨੀ, ਮੈਨੂੰ ਦੇ।
ਦੋ ਚਮਚੇ ਪਾ ਦਾਂਗੇ ਲੂਣ ਦੇ। ਤੇ ਇਹ ਆਪਣੇ ਸਾਰੇ ਮਸਾਲੇ ਆ ਜਿਹੜੇ ਸਾ ਉਹ ਮਸਾਲਾ ਬਣਾਇਆ ਹੋਇਆ ਉਹ ਪਾ ਦਿਆਂਗੇ ਤੇ ਦੋ ਚਮਚੇ ਆਪਾਂ ਪਾ ਦਾਂਗੇ ਇਹਦੇ ਵਿੱਚ ਧਨੀਏ ਦੀ।
ਆਹ ਆਪਾਂ ਪਾ ਦਿਆਂਗੇ ਵਿੱਚ ਤੇਜ ਪੱਤੀ।
ਠੀਕ ਹੈ।
ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਮੈਂ ਵੀ।
ਜਦੋਂ ਸਾਰਾ ਪਾਣੀ ਮੱਚ ਗਿਆ ਨਾ, ਹੁਣ ਆਹ ਇਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਹੁਣ ਇਹਨੂੰ ਭੁੰਨ ਲਾਂਗੇ। ਭੁੰਨ ਕੇ ਫਿਰ ਇਹਦਾ ਕੱਚਾ ਪਾਣਾ ਜਿਹੜਾ, ਇਹਦਾ ਪਾਣੀ ਜਦੋਂ ਸੁੱਕ ਗਿਆ ਨਾ, ਬਸ ਫਿਰ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਤੇ ਇਹਦਾ ਜਦੋਂ ਪਾਣੀ ਮੱਚ ਗਿਆ, ਫਿਰ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਭੁੰਨ ਕੇ ਜਦੋਂ ਮਸਾਲਾ ਉਹਦਾ ਕੱਚਾ ਪਾਣੀ ਜਿਹਾ ਨਿਕਲ ਜੂਗਾ, ਫਿਰ ਆਪਾਂ ਵਿੱਚ ਮਟਰ ਪਾਵਾਂਗੇ। ਹੁਣ ਆਪਣਾ ਨਾ ਪਾਣੀ ਇਹਦੇ ਵਿੱਚੋਂ ਖਤਮ ਹੋ ਗਿਆ। ਹੁਣ ਇਹਨੂੰ ਆਪਾਂ ਹਜੇ ਹੋਰ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਚੰਗੀ ਤਰ੍ਹਾਂ ਭੁੰਨ ਲਾਂਗੇ, ਕਿਉਂਕਿ ਇਹਦੇ ਵਿੱਚ ਕੱਚਾ ਪਾਣੀ ਨਾ ਰਹੇ। ਆਪਣੇ ਪਿਆਜ਼ ਦਾ, ਅਦਰਕ ਦਾ, ਸਾਰਾ ਦੂਸਰਾ ਆਪਣੀਆਂ ਲਸਣ ਦਾ। ਤੇ ਜਦੋਂ ਇਹਨੇ ਘਿਓ ਛੱਡਤਾ ਨਾ, ਆਹ ਤੇਲ ਛੱਡਤਾ ਇਹਨੇ, ਤੇ ਉਦੋਂ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਆਪਣਾ ਮਸਾਲਾ ਭੁੱਜ ਕੇ ਹੋ ਗਿਆ ਬਿਲਕੁਲ ਤਿਆਰ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਮਟਰ। ਤੇ ਲੋੜ ਅਨੁਸਾਰ ਇਹਦੇ ਵਿੱਚ ਆਪਾਂ ਪਾਣੀ ਪਾ ਦਿਆਂਗੇ। ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਹੈ, ਉਨੀ ਕੁ ਰੱਖ ਲਾਂਗੇ। ਪਹਿਲਾਂ ਆਪਾਂ ਤਰੀ ਥੋੜ੍ਹਾ ਜਿਹਾ ਪਾਣੀ ਵੱਧ ਪਾ ਦਿਆਂਗੇ, ਕਿਉਂਕਿ ਕੁਛ ਪਾਣੀ ਆ ਜਿਹੜਾ ਉਹ ਇਹਦੇ ਵਿੱਚ ਮੱਚ ਵੀ ਜਾਊਗਾ। ਇਹਦੇ ਨਾਲ ਤਰੀ ਗ੍ਰਾਈਂਡ ਕਰੇ ਵੀ ਨਾਲ ਤਰੀ ਸੰਘਣੀ ਹੋ ਜਾਂਦੀ ਆ, ਕੱਟ ਕੇ ਵੀ ਤੜਕਾ ਤਾਂ ਬਹੁਤ ਵਧੀਆ ਲੱਗ ਜਾਂਦਾ ਗਾ। ਤੇ ਪਰ ਇਹਦੇ ਵਿੱਚ ਆਇਆ ਥੋੜ੍ਹਾ ਜਿਹਾ ਆਪਾਂ ਨੂੰ ਤੇਲ, ਘਿਓ, ਜੋ ਉਸ ਚੀਜ਼ ਦਾ ਆਪਾਂ ਤੜਕਾ ਲਾਉਂਦੇ ਹਾਂ, ਉਹ ਘੱਟ ਨਾਲ ਸਰ ਜਾਂਦਾ। ਤੇ ਜੇ ਵੱਧ ਤੇਲ ਜਾਂ ਘਿਓ ਪਾਉਂਦੇ ਹਾਂ, ਉਹ ਆਪਣੇ ਆਪ ਨੂੰ ਹੀ ਨੁਕਸਾਨ ਆ ਬਸ ਉਸ ਚੀਜ਼ ਦਾ। ਇਸੇ ਕਰਕੇ ਆਏ ਆ ਵੀ ਅਸੀਂ ਘਿਓ ਥੋੜ੍ਹਾ ਹੀ ਵਰਤਦੇ ਹਾਂ, ਘਿਓ, ਤੇਲ, ਤੜਕਾ ਸਾਰਾ ਹੀ। ਤੇ ਫਿਰ ਉਸ ਲੋਟ ਥੋੜ੍ਹਾ ਜਿਹਾ ਘਿਓ ਵੱਧ ਪਾਉਣਾ ਪੈਂਦਾ ਫਿਰ ਗ੍ਰਾਈਂਡ ਕਰਕੇ ਪਾਉਣ ਦੇ ਨਾਲ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਢੱਕ ਦਿੰਨੇ ਹਾਂ, ਮਟਰ ਰਿੱਝ ਜਾਣਗੇ ਤੇ ਉਦੋਂ ਬਾਅਦ ਇਹਦੇ ਵਿੱਚ ਫਿਰ ਆਪਾਂ ਇਹਦੇ ਵਿੱਚ ਪਨੀਰ ਪਾਵਾਂਗੇ। ਪਨੀਰ ਆਪਾਂ ਕੱਟ ਲਿਆ ਇਹ, ਤੇ ਇਧਰ ਆਪਣੇ ਮਟਰ ਨੇ ਜਿਹੜੀ ਉਹ ਵੀ ਪੂਰੀ ਤਰ੍ਹਾਂ ਬਣ ਗਏ, ਰਿੱਝ ਗਏ ਤੇ ਤਿਆਰ ਨੇ। ਤੇ ਹੁਣ ਆਪਾਂ ਇਹਦੇ ਵਿੱਚ ਆ ਪਨੀਰ ਆ ਜਿਹੜਾ ਇਹ ਪਾ ਦਿੰਨੇ ਆ।
ਤੇ ਇਹਨੂੰ ਆਪਾਂ ਇੱਕ ਉਬਾਲਾ ਦਵਾ ਦਿਆਂਗੇ ਬਸ। ਜਦੋਂ ਇੱਕ ਉਬਾਲਾ ਆ ਗਿਆ ਤੇ ਚੱਲ ਇਹਦੇ ਨਾਲ ਹੀ ਬਿਲਕੁਲ ਤਿਆਰ ਆ। ਤੇ ਇਹਦੇ ਵਿੱਚ ਆਪਾਂ ਕੀ ਕਰਦੇ ਹਾਂ, ਥੋੜ੍ਹੀ ਜਿਹੀ ਪਾਉਂਦੇ ਹਾਂ ਕਸੂਰੀ ਮੇਥੀ। ਇਹ ਮੇਰੀ ਪੀਸ ਕੇ ਘਰ ਦੇ ਮੇਥੇ ਤੇ ਮੇਥੀ ਹੁੰਦੀ ਹੈ ਜਿਹੜੀ, ਉਹ ਸੁਕਾਈ ਵੀ ਹੈ ਤੇ ਪੀਸ ਕੇ ਰੱਖੇ ਵੀ ਹੈ। ਸੁਕਾ ਕੇ ਇਹ ਮੈਂ ਮੈਕਸੀ ਦੇ ਵਿੱਚ ਪੀਸ ਕੇ ਰੱਖ ਲਏ ਸੀਗੇ ਤੇ ਇਹ ਪਾਤੀ। ਤੇ ਹੁਣ ਇਹਦੇ ਵਿੱਚ ਮੈਂ ਦੋ ਚਮਚ ਪਾਉਂਗੀ ਘਰ ਦੀ ਮਲਾਈ ਦੇ। ਤੇ ਇਹ ਮੈਂ ਦੋ ਚਮਚ ਪਾਤੇ ਘਰ ਦੀ ਮਲਾਈ ਦੇ, ਤੇ ਇਹਨਾਂ ਦੇ ਨਾਲ ਇਹਨਾਂ ਦਾ ਉਦੋਂ ਵੀ ਜ਼ਿਆਦਾ ਸਵਾਦ ਆ ਜਿਹੜਾ ਉਹ ਬਹੁਤ ਵੱਧ ਜੂਗਾ ਤੇ ਬਹੁਤ ਜ਼ਿਆਦਾ ਸਵਾਦ ਹੋਣਗੇ, ਟੇਸਟੀ ਲੱਗੂਗੀ। ਤੇ ਇਹ ਹੁਣ ਆਪਣੀ ਬਣ ਕੇ ਤਿਆਰ ਹੋ ਗਈ ਸਬਜ਼ੀ ਮਟਰ ਪਨੀਰ। ਤੇ ਇਹਦੇ ਵਿੱਚ ਧਨੀਆ ਉੱਪਰ ਜੇ ਪਾਉਣਾ ਜਿਹੜੇ ਭੈਣ ਭਾਈ ਨੇ, ਆਪਾਂ ਪਾ ਵੀ ਸਕਦੇ ਹਾਂ, ਪਰ ਮੇਰੇ ਕੋਲੇ ਧਨੀਆ ਹੈ ਨਹੀਂਗਾ, ਮੈਂ ਇਸੇ ਕਰਕੇ ਧਨੀਆ ਨਹੀਂ ਪਾ ਰਹੀ। ਜੇ ਤੁਹਾਨੂੰ ਇਹ ਮੇਰੀ ਸਬਜ਼ੀ ਬਣਾਈ ਵੀ ਵਧੀਆ ਲੱਗੀ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ।